ਢੋਲੀ ਸਾਹਿਬ ਪਲੀਜ਼ ਸੁਣਿਓ। ਕਹਿੰਦੀ ਹੁਣ ਇੱਧਰ ਧਿਆਨ ਦਿਓ ਭੈਣ ਜੀ, ਦੀਦੀ ਜੀ, ਪਲੀਜ਼ ਗਾਣਾ ਸੁਣਿਓ। ਕੁੜੀ ਕੀ ਕਹਿੰਦੀ ਆਪਣੇ ਪਿਓ ਨੂੰ? ਕਹਿੰਦੀ ਕਿ ਦਿਨੋਂ ਦਿਨ ਆਉਂਦੇ ਜਾਂਦੇ ਵਿਆਹ ਦੇ ਦਿਨ ਨੇੜੇ, ਮਾਰਦਾ ਵਿਚੋਲਾ ਮੇਰਾ ਗੇੜੇ ਉੱਤੇ ਗੇੜੇ। ਦਿਨੋਂ ਦਿਨ ਆਉਂਦੇ ਜਾਂਦੇ ਵਿਆਹ ਦੇ ਦਿਨ ਨੇੜੇ, ਮਾਰਦਾ ਵਿਚੋਲਾ ਮੇਰਾ ਫਿਕਰਾਂ 'ਚ ਲੰਘੇ ਮੇਰੀ ਸਾਰੀ ਸਾਰੀ ਰਾਤ, ਫਿਕਰਾਂ 'ਚ ਲੰਘੇ ਮੇਰੀ ਸਾਰੀ ਮੈਨੂੰ ਲੱਗਦਾ ਜਾਵਾਂਗੇ ਅਸੀਂ ਹਾਰ ਬਾਬਲਾ।
ਗੇੜੇ ਉੱਤੇ ਗੇੜੇ। ਸਾਰੀ ਰਾਤ।
ਅਸੀਂ ਹਾਂ ਗਰੀਬ ਮਸਾਂ ਜੰਜ ਭਗਤਾਉਣੀ, ਪਰ ਮੁੰਡੇ ਵਾਲੇ ਮੰਗਦੇ ਆ।
ਦਾਜ ਬਾਬਲਾ।
ਅਸੀਂ ਹਾਂ ਗਰੀਬ ਮਸਾਂ ਜੰਜ ਭਗਤਾਉਣੀ, ਪਰ ਮੁੰਡੇ ਵਾਲੇ ਮੰਗਦੇ ਆ ਕਾਰ। ਅਸੀਂ ਹਾਂ ਗਰੀਬ ਮਸਾਂ ਜੰਜ ਭਗਤਾਉਣੀ, ਪਰ ਮੁੰਡੇ ਵਾਲੇ ਮੰਗਦੇ ਆ ਕਾਰ ਬਾਬਲਾ। ਦਿਨੋਂ ਦਿਨ ਆਉਂਦੇ ਜਾਂਦੇ ਵਿਆਹ ਦੇ ਦਿਨ ਨੇੜੇ, ਮਾਰਦਾ ਵਿਚੋਲਾ ਮੇਰਾ।
ਗੇੜੇ ਉੱਤੇ ਗੇੜੇ।
ਦਿਨੋਂ ਦਿਨ ਆਉਂਦੇ ਜਾਂਦੇ ਮਾਰਦਾ ਵਿਚੋਲਾ ਮੇਰਾ।
ਦਿਨ ਨੇੜੇ, ਗੇੜੇ ਉੱਤੇ ਗੇੜੇ।
ਆ ਫਿਕਰਾਂ 'ਚ ਲੰਘੇ ਮੇਰੀ ਸਾਰੀ ਸਾਰੀ ਰਾਤ, ਫਿਕਰਾਂ 'ਚ ਲੰਘੇ ਮੇਰੀ ਸਾਰੀ ਮੈਨੂੰ ਲੱਗਦਾ ਜਾਵਾਂਗੇ ਅਸੀਂ ਹਾਰ ਬਾਬਲਾ।
ਸਾਰੀ ਰਾਤ।
ਅਸੀਂ ਹਾਂ ਗਰੀਬ ਮਸਾਂ ਜੰਜ ਭਗਤਾਉਣੀ, ਪਰ ਮੁੰਡੇ ਵਾਲੇ ਮੰਗਦੇ ਆ।
ਦਾਜ ਬਾਬਲਾ।
ਅਸੀਂ ਹਾਂ ਗਰੀਬ ਮਸਾਂ ਜੰਜ ਭਗਤਾਉਣੀ, ਪਰ ਮੁੰਡੇ ਵਾਲੇ ਮੰਗਦੇ ਆ, ਮੁੰਡੇ ਵਾਲੇ ਮੰਗਦੇ ਆ ਕਾਰ ਬਾਬਲਾ। ਦਾਜ ਚੰਦਰ ਨੇ ਲੱਖਾਂ ਨੂੰਹਾਂ ਨੂੰ ਸੜਾਇਆ ਏ, ਇਸੇ ਦਾਜ ਨੇ ਹੀ ਸ਼ਾਇਦ ਕੁੱਖਾਂ ਚ ਮਰਾਇਆ ਏ।
ਇਸੇ ਦਾਜ ਨੇ ਭੁੱਖਾਂ ਚ ਮਰਾਇਆ ਏ।
ਦਾਜ ਚੰਦਰ ਨੇ ਲੱਖਾਂ ਨੂੰਹਾਂ ਨੂੰ ਸੜਾਇਆ ਏ, ਇਸੇ ਦਾਜ ਨੇ ਹੀ ਸ਼ਾਇਦ ਕੁੱਖਾਂ ਚ ਮਰਾਇਆ ਏ, ਇਸੇ ਦਾਜ ਨੇ ਹੀ ਸ਼ਾਇਦ ਲਾਲਚੀ ਤੇ ਲੋਭੀ ਜਿਹੜੇ ਦਾਜ ਦੇ ਆ ਭੁੱਖੇ, ਉਹਨਾਂ ਕਿੱਥੋਂ ਦੇਣਾ ਮੈਨੂੰ ਸਤਕਾਰ ਬਾਬਲਾ।
ਕੁੱਖਾਂ ਚ ਮਰਾਇਆ ਏ।
ਲਾਲਚੀ ਤੇ ਲੋਭੀ ਜਿਹੜੇ ਦਾਜ ਦੇ ਆ ਭੁੱਖੇ, ਉਹਨਾਂ ਕਿੱਥੋਂ ਦੇਣਾ ਮੈਨੂੰ ਸਤਕਾਰ ਅਸੀਂ ਹਾਂ ਗਰੀਬ ਮਸਾਂ ਜੰਜ ਭਗਤਾਉਣੀ, ਪਰ ਮੁੰਡੇ ਵਾਲੇ ਮੰਗਦੇ ਆ।
ਬਾਬਲਾ। ਬਾਬਲਾ।
ਅਸੀਂ ਹਾਂ ਗਰੀਬ ਮਸਾਂ ਜੰਜ ਭਗਤਾਉਣੀ, ਪਰ ਮੁੰਡੇ ਵਾਲੇ ਮੰਗਦੇ ਆ, ਮੁੰਡੇ ਵਾਲੇ ਮੰਗਦੇ ਆ ਕਾਰ ਬਾਬਲਾ।
ਮੇਰੇ ਵੱਲੋਂ ਬਾਬਲ ਜੀ ਸਾਫ਼ ਇਨਕਾਰ ਆ, ਮੇਰੇ ਨਾਨੀ ਉਹਨਾਂ ਨੂੰ ਤਾਂ ਗੱਡੀ ਨਾਲ ਪਿਆਰ ਆ।
ਮੇਰੇ ਨਾਲ ਉਹਨਾਂ ਨੂੰ ਤਾਂ ਗੱਡੀ ਨਾਲ ਪਿਆਰਿਆ, ਮੇਰੇ ਨਾਲ ਉਹਨਾਂ ਨੂੰ ਤਾਂ ਗੱਡੀ ਨਾਲ ਪਿਆਰਿਆ।
ਮੇਰੇ ਵੱਲੋਂ ਬਾਬਲ ਜੀ ਸਾਫ਼ ਇਨਕਾਰ ਆ, ਮੇਰੇ ਨਾਨੀ ਉਹਨਾਂ ਨੂੰ ਤਾਂ ਦਾਜ ਨਾਲ ਪਿਆਰ ਆ। Suraj Jhander ਨੂੰ ਮੈਂ ਪੁੱਛੂ ਆਪੇ ਫੇਰ, ਜਦੋਂ ਸੰਨੀ ਵਾਂਗੂ ਗਿਆ ਉਹ ਵੀ ਹਾਰ ਬਾਬਲਾ। Suraj Jhander ਨੂੰ ਮੈਂ ਪੁੱਛੂ ਆਪੇ ਫੇਰ, ਜਦੋਂ ਗਿਆ ਗੁਰਮੀਤ ਵਾਂਗੂ ਹਾਰ ਬਾਬਲਾ। ਅਸੀਂ ਹਾਂ ਗਰੀਬ ਮਸਾਂ ਜੰਜ ਭਗਤਾਉਣੀ, ਪਰ ਮੁੰਡੇ ਵਾਲੇ ਮੰਗਦੇ ਆ।
ਦਾਜ ਬਾਬਲਾ।
ਅਸੀਂ ਹਾਂ ਗਰੀਬ ਮਸਾਂ ਜੰਜ ਭਗਤਾਉਣੀ, ਪਰ ਮੁੰਡੇ
ਵਾਲੇ ਮੰਗਦੇ ਆ ਦਾਜ ਬਾਬਲਾ, ਦਾਜ ਬਾਬਲਾ,
ਮੁੰਡੇ ਵਾਲੇ ਮੰਗਦੇ ਆ, ਮੁੰਡੇ ਵਾਲੇ ਮੰਗਦੇ ਆ
ਦਾਜ ਬਾਬਲਾ, ਮੁੰਡੇ ਵਾਲੇ ਮੰਗਦੇ ਆ।
ਕਾਰ ਬਾਬਲਾ। ਹੁਣ ਪੰਜਾਬ ਦੀ ਉਹ ਆਈ ਲਵ you ਸਾਰਿਆਂ ਭੈਣਾਂ ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸ਼ਰਾਬੀ ਸਾਹਿਬ ਤੁਹਾਨੂੰ ਵੀ। ਦੇਖ ਲਓ ਸਾਹਿਬ ਲਾਇਆ ਤੁਹਾਡੇ ਕੋਲ, ਇਹਨੂੰ ਫੜ ਕੇ ਰੱਖੋ ਭਾਜੀ, ਬਿਲਕੁਲ ਸਹੀ ਕੀਤਾ ਤੁਸੀਂ। ਇੱਕ ਵਾਰੀ ਤੁਸੀਂ ਭਾਜੀ ਨੂੰ ਬੁਲਾਓ, ਫਿਰ ਆਪਾਂ ਸਾਰਿਆਂ ਨਾਲ ਮਿਲਦੇ ਹਾਂ।
Thank you, thank you ਭਾਜੀ। ਮਾਫ ਕਰਿਓ ਸੂਰਜ ਭਾਜੀ, ਗੱਲਾਂ ਵੈਸੇ ਬਹੁਤ ਸੱਚੀਆਂ, ਪਰ ਭਾਜੀ ਮਗਰ ਖੜੇ ਨੇ ਤੇ ਭਾਜੀ ਤੁਹਾਡੀ ਡਿਊਟੀ ਹੈ ਜੀ, ਭਾਜੀ ਨੂੰ ਫੜ ਕੇ ਰੱਖਿਓ, ਕਿਉਂਕਿ ਜਦੋਂ ਡਿਊਟ ਜੋੜੀ ਲੱਗੀ ਹੋਵੇ ਤਾਂ ਆਊਟ ਜਿਹਾ ਲੱਗਦਾ ਹੈ। ਤੇ ਮੈਨੂੰ ਲੱਗਦਾ ਕਿ ਵੀਰ ਤੇ ਥੋੜਾ ਨੀਰੂ ਬਾਜਵਾ ਦਾ ਪਹਿਰਾ ਏ, ਸਟੈਪ ਸਾਰੇ ਉਹੀ ਚੱਲਣ ਦੇ ਨੇ ਤੇ ਆਪਣੇ ਆਪ ਨੂੰ ਥੋੜਾ ਸਾਂਭ ਕੇ ਰੱਖਿਓ। ਲੌਂਗ ਲਾਚੀ ਸੁਣਿਆ ਮੈਨੂੰ ਲੱਗਦਾ ਭਰਾ ਨੇ, ਸਟੈਪ ਸਾਰੇ ਉਹੀ ਨੇ। ਤੇ ਆਓ ਜੀ, ਪੰਜਾਬ ਦੀ ਉਸ ਦੁਗਾਣਾ ਜੋੜੀ ਨੂੰ, ਡਿਊਟ ਜੋੜੀ ਨੂੰ ਮੈਂ ਤੁਹਾਡੇ ਰੂਬਰੂ ਕਰਾਂ, ਜਿਨ੍ਹਾਂ ਦੇ ਆਏ ਹੋਏ ਗੀਤਾਂ ਨੂੰ ਤੁਸੀਂ ਫੋਨ ਸਕਰੀਨਾਂ ਤੇ, ਟੀਵੀ ਸਕਰੀਨਾਂ ਤੇ, ਕਿਉਂਕਿ ਫੋਨ ਸਾਰੇ ਕੋਲ ਅਵੇਲੇਬਲ ਨੇ, ਫੋਨ ਤੇ ਬਹੁਤ ਸਾਰੇ ਐਪਸ ਜਿਹੜੇ ਚੱਲਦੇ ਨੇ, ਚਾਹੇ ਫੇਸਬੁੱਕ ਦੀ ਗੱਲ ਕਰ ਲਈਏ, ਇੰਸਟਾਗ੍ਰਾਮ ਦੀ ਗੱਲ ਕਰ ਲਈਏ, ਯੂਟਿਊਬ ਦੀ ਗੱਲ ਕਰ ਲਈਏ, ਭਾਜੀ ਉਹਨਾਂ ਦੇ ਬਹੁਤ ਸਾਰੇ ਗੀਤਾਂ ਦੇ ਰੀਲਸ ਬਣੀਆਂ ਨੇ। ਤੁਸੀਂ ਭਾਜੀ ਉਹਨਾਂ ਦੇ ਹਰੇਕ ਬੋਲ ਨੂੰ ਪਿਆਰ ਕੀਤਾ, ਮੁਹੱਬਤ ਦਿੱਤੀ ਹੈ। ਜਿਸ ਗੀਤਾਂ ਨੂੰ ਤੁਸੀਂ ਟੀਵੀ ਸਕਰੀਨਾਂ ਤੇ ਵੀ, ਜਿਹੜੇ ਵੀ ਚੈਨਲ ਦੀ ਗੱਲ ਕਰ ਲਈਏ, ਹਰੇਕ ਚੈਨਲ ਤੇ ਭਾਜੀ ਦੇ ਗੀਤ ਨੂੰ ਤੁਸੀਂ ਮਕਬੂਲਿਆ, ਬੜਾ ਪਿਆਰ ਦਿੱਤਾ। ਤੇ ਮੈਂ ਗੀਤਾਂ ਨੂੰ ਥੋੜਾ ਤੁਹਾਡੇ ਰੂਬਰੂ ਕਰ ਦਿਆਂ। ਭਾਜੀ ਉਹਨਾਂ ਦੇ ਗਾਏ ਹੋਏ ਗੀਤ ਆ, ਕਿਤੇ ਸਪੀਕਰ, ਕਿਤੇ ਗੇਮ, ਕਿਤੇ ਜੇਲ੍ਹ, ਕਿਤੇ ਸਵੀਟ ਹੌਬੀ, ਕਿਤੇ ਕਾਲਾ ਮਾਲ, ਹਰੇਕ ਬੋਲ ਨੂੰ ਤੁਸੀਂ ਰੋਮ ਰੋਮ ਚ ਵਸਾਇਆ ਹੈ। ਤੇ ਇੱਕ ਵਾਰੀ ਖੁੱਲ ਕੇ ਤਾੜੀਆਂ ਲਗਾ ਦਿਓ ਜੀ ਐਸੇ ਗੀਤਾਂ ਨੂੰ ਆਵਾਜ਼ ਦੇਣ ਵਾਲੇ ਉਹ ਸੁਪਰਸਟਾਰ ਪੰਜਾਬ ਦੀ ਦੁਗਾਣਾ ਜੋੜੀ, world famous one and only Mister B S Bhatti and Jashan Mir. ਫੇਰ ਸਵਾਰ ਹੋ ਗਿਆ ਕੰਮ ਲੱਗਦਾ।
ਕਿਆ ਬਾਤ ਨੇ, ਮੇਲੇ ਦਾ ਸ਼ਿੰਗਾਰ, ਸਟੇਜਾਂ ਦਾ ਸ਼ਿੰਗਾਰ, ਤੁਹਾਡੀਆਂ ਜ਼ੋਰ ਨਾਲ ਤਾੜੀਆਂ ਦੇ ਨਾਲ ਵਰਲਡ ਫੇਮਸ ਦੁਗਾਣਾ ਜੋੜੀ mister P S Bhatti and Jashan Meet. ਕੀ ਹੁਆ? ਆਹਾ। ਦੋਨਾਂ ਤੋਂ ਉੱਪਰ ਕਰਕੇ ਜ਼ੋਰ ਨਾਲ ਤਾੜੀਆਂ ਲਗਾਓ ਜੀ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਪਰਿਵਾਰਕ ਗੀਤਾਂ ਦੇ ਨਾਲ, ਸੱਭਿਆਚਾਰਕ ਗੀਤਾਂ ਦੇ ਨਾਲ ਪੰਜਾਬ ਦੀ ਸੁਪਰਸਟਾਰ ਦੁਗਾਣਾ ਜੋੜੀ one and only B S Bhatti and Jashan Meet.